ਆ ਦੇਖੋ ਚੋਰਾਂ ਦੀ ਗੰਦੀ ਕਰਤੂਤ, ਸੜਕਾਂ ਦੇ ਉੱਪਰ ਤਾਂ ਆਮ ਲੋਕਾਂ ਨੂੰ ਲੁੱਟਦੇ ਨੇ, ਚੋਰੀਆਂ ਕਰਦੇ ਨੇ, ਪਰ ਇਹ ਚੋਰਾਂ ਨੇ ਹੁਣ ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ। ਆ ਸੀਸੀਟੀਵੀ ਵੇਖ ਲਓ ਕਿਵੇਂ ਚੋਰ ਦੀਵਾਰ ਤੋੜ ਕੇ ਗੁਰੂ ਘਰ ਦੇ ਅੰਦਰ ਐਂਟਰ ਹੁੰਦਾ ਹੈ ਔਰ ਕਿਵੇਂ ਆਰਾਮ ਦੇ ਨਾਲ ਗੋਲਕ ਨੂੰ ਭੰਨ ਕੇ ਆਰਾਮ ਦੇ ਨਾਲ ਪੈਸੇ ਕੱਢ ਕੇ ਉਹਦੇ ਵਿੱਚੋਂ ਜੇਬ ਦੇ ਵਿੱਚ ਪਾ ਕੇ ਫਰਾਰ ਹੋ ਜਾਂਦਾ ਹੈ। ਇਹ ਵੇਖੋ ਕਿ ਜਾਂਦੇ ਜਾਂਦੇ ਇਹ ਚੋਰ ਅੰਦਰ ਪਿਆ ਇੱਕ ਸਿਲੰਡਰ ਵੀ ਉੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਾਓ ਕਿ ਚੋਰਾਂ ਦੇ ਹੌਸਲੇ ਕਿੰਨੇ ਕੁ ਬੁਲੰਦ ਹੋ ਚੁੱਕੇ ਨੇ। ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਭੌ ਨਹੀਂ, ਉਹ ਸਿੱਧਾ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਚੁੱਕੇ ਨੇ। ਤੁਸੀਂ ਵੇਖੋ, ਇੰਜ ਜਾਪਦਾ ਸੀਸੀਟੀਵੀ ਤਸਵੀਰ ਦੇ ਵਿੱਚੋਂ ਦੇਖ ਕੇ ਕਿ ਅ, ਜੋੜੇ ਪਾ ਕੇ ਹੀ ਅੰਦਰ ਆਇਆ ਹੋਇਆ ਇਹ ਚੋਰ। ਇਹਨਾਂ ਨੂੰ ਕੋਈ ਡਰ ਨਹੀਂ, ਕੋਈ ਫਿਕਰ ਨਹੀਂ। ਹਾਲਾਂਕਿ ਉੱਥੇ ਅ, ਮੌਜੂਦ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੰਦਰ ਗੁਟਕਾ ਸਾਹਿਬ ਨੂੰ ਵੀ ਇੱਧਰ ਉੱਧਰ ਸੁੱਟਿਆ ਪਿਆ ਸੀ ਔਰ ਦੂਜੇ ਪਾਸਿਓਂ ਗੋਲਕ ਦੇ ਵਿੱਚੋਂ ਹਜ਼ਾਰਾਂ ਰੁਪਈਆ ਚੋਰੀ ਸੀਗੀ। ਇਹ ਖਬਰ ਜਲੰਧਰ ਦੇ ਫਿਲੌਰ ਤੋਂ ਸਾਹਮਣੇ ਆ ਰਹੀ ਆ। ਉੱਥੇ ਬੀਤੀ ਰਾਤ ਨੂੰ ਜਿਹੜਾ ਕੀ ਆ ਚੋਰਾਂ ਦੇ ਵੱਲੋਂ ਸੰਨ ਲਾਇਆ ਗਿਆ, ਇੱਕ ਦੀਵਾਰ ਨੂੰ ਪਾੜ ਕੇ ਅੰਦਰ ਐਂਟਰ ਹੋ ਕੇ ਅੰਦਰੋਂ ਸਾਰੀਆਂ ਚੀਜ਼ਾਂ ਦੀ ਫਰੋਲਾ ਫਰਾਲੀ ਕੀਤੀ ਗਈ ਆ, ਜਿਸ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਆ। ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ, ਖੁਦ ਦੇਖ ਸਕਦੇ ਹੋ ਕਿਵੇਂ ਚਾਰੇ ਪਾਸੇ ਕਿਵੇਂ ਚੋਰ ਘੁੰਮ ਘੁੰਮ ਕੇ ਨਜ਼ਰ ਆ ਰਿਹਾ, ਦੇਖਦਾ ਪਿਆ, ਸਾਰੇ ਪਾਸੇ ਫਰੋਲਾ ਫਰਾਲੀ ਕੀਤੀ ਜਾ ਰਹੀ ਆ। ਤਾਂ ਇਸ ਘਟਨਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਲਿਖੋ ਕਿ ਇਸ ਦਾ ਕੀ ਹੱਲ ਹੋਣਾ ਚਾਹੀਦਾ ਹੈ, ਕੀ ਇਹ ਜਿਹੜੀਆਂ ਚੋਰੀਆਂ ਚੋਰ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਉਣ ਲੱਗ ਪਏ ਨੇ ਤਾਂ ਇਹਨਾਂ ਦੇ ਉੱਪਰ ਕਿਸ ਤਰੀਕੇ ਨਾਲ ਠੱਲ ਪਾਈ ਜਾ ਸਕਦੀ ਹੈ ਜਾਂ ਫਿਰ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਕੀ ਕਰਨਾ ਚਾਹੀਦਾ। ਉੱਥੇ ਪ੍ਰਬੰਧਕਾਂ ਨੇ ਹੋਰ ਕੀ ਕੁਝ ਇਸ ਦੇ ਬਾਰੇ ਜਾਣਕਾਰੀ ਦਿੱਤੀ ਆ, ਉਹ ਵੀ ਤੁਸੀਂ ਸੁਣੋ।
ਹਾਂਜੀ।
ਨੂਰਮਹਿਲ ਰੋਡ, ਫਿਲੌਰ, ਗੋਪਾਲ ਕਲੋਨੀ। ਅੱਜ ਸਵੇਰੇ ਜਦੋਂ ਸਾਡੇ ਪਾਠੀ ਸਾਹਿਬਾਨ ਆਏ ਆ, ਉਹਨਾਂ ਨੇ ਦੇਖਿਆ ਕਿ ਪਿੱਛੇ ਵਾਲੀ ਕੰਧ ਪਾੜ ਕੇ ਤੇ ਇੱਕ ਚੋਰ ਅੰਦਰ ਐਂਟਰ ਹੋਇਆ ਸੀਸੀਟੀਵੀ ਕੈਮਰੇ ਦੇ ਹਿਸਾਬ ਨਾਲ, ਤੇ ਅੰਦਰੋਂ ਸਾਡੀ ਗੋਲਕ ਦੇ ਜੋ ਵੀ ਮਾਇਆ ਸੀ ਉਹ ਲੈ ਕੇ ਗਏ ਆ, ਇੱਕ ਸਿਲੰਡਰ ਲੈ ਕੇ ਗਏ ਆ। ਇਸ ਤੋਂ ਇਲਾਵਾ ਸਾਡੇ ਗੁਟਕਾ ਸਾਹਿਬ ਸਾਹਿਬ ਸੀਗੇ, ਉਹ ਖਿਲਾਰ ਕੇ ਗਏ ਆ ਤੇ ਮਹਾਰਾਜ ਜੀ ਦੇ ਸਰੂਪ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਖਿਲਾਰਿਆ ਹੈਗਾ, ਤੋੜ ਭੰਨ ਕੀਤੀ ਹੈਗੀ ਉਹਨਾਂ ਦੀ। ਬਸ ਇੰਨਾ ਕਿ ਅਜੇ ਤੱਕ।
ਕੀ ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ, ਪ੍ਰਸ਼ਾਸਨ ਉਸੇ ਵਕਤ ਦਸ ਪੰਦਰਾਂ ਵੀਹ ਮਿੰਟ 'ਚ ਆ ਗਿਆ ਸੀ।
ਕੀ ਕੋਈ ਸੀਸੀਟੀਵੀ ਕੈਮਰਾ ਲੱਗਾ?
ਜੀ ਹਾਂ।
ਕੈਮਰੇ ਦੇ ਵਿੱਚ ਕੋਈ ਆਇਆ ਬੰਦਾ ਵਿਅਕਤੀ?
ਹਾਂਜੀ, ਇੱਕ ਵਿਅਕਤੀ ਆਇਆ ਜਿਹਦਾ ਮੂੰਹ ਬੰਨਿਆ ਹੋਇਆ ਸੀ।
ਅੱਛਾ ਅੱਛਾ।
ਤੇ
ਕੀ ਨੀਤੀ ਸੀ ਉਹਨਾਂ ਦੀ?
ਉਹਨਾਂ ਦੀ ਨੀਤੀ ਚੋਰੀ ਦੀ ਤਾਂ ਸੀ ਸੀ, ਉਹਦੇ ਨਾਲ ਜਿਹੜਾ ਉਹਨਾਂ ਨੇ ਬੇਅਦਬੀ ਕੀਤੀ ਆ, ਉਹ ਬਹੁਤ ਮਾੜਾ ਕੰਮ ਕੀਤਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਗੁਟਕਾ ਸਾਹਿਬ ਖਿਲਾਰੇ ਗਏ ਆ?
ਹਾਂਜੀ।
ਹਾਂਜੀ।
ਆ ਦੇਖੋ ਚੋਰਾਂ ਦੀ ਗੰਦੀ ਕਰਤੂਤ, ਸੜਕਾਂ ਦੇ ਉੱਪਰ ਤਾਂ ਆਮ ਲੋਕਾਂ ਨੂੰ ਲੁੱਟਦੇ ਨੇ, ਚੋਰੀਆਂ ਕਰਦੇ ਨੇ, ਪਰ ਇਹ ਚੋਰਾਂ ਨੇ ਹੁਣ ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ। ਆ ਸੀਸੀਟੀਵੀ ਵੇਖ ਲਓ ਕਿਵੇਂ ਚੋਰ ਦੀਵਾਰ ਤੋੜ ਕੇ ਗੁਰੂ ਘਰ ਦੇ ਅੰਦਰ ਐਂਟਰ ਹੁੰਦਾ ਹੈ ਔਰ ਕਿਵੇਂ ਆਰਾਮ ਦੇ ਨਾਲ ਗੋਲਕ ਨੂੰ ਭੰਨ ਕੇ, ਆਰਾਮ ਦੇ ਨਾਲ ਪੈਸੇ ਕੱਢ ਕੇ ਉਹਦੇ ਵਿੱਚੋਂ ਜੇਬ ਦੇ ਵਿੱਚ ਪਾ ਕੇ ਫਰਾਰ ਹੋ ਜਾਂਦਾ ਹੈ। ਇਹ ਵੇਖੋ ਕਿ ਜਾਂਦੇ ਜਾਂਦੇ ਇਹ ਚੋਰ ਅੰਦਰ ਪਿਆ ਇੱਕ ਸਿਲੰਡਰ ਵੀ ਉੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਾਓ ਕਿ ਚੋਰਾਂ ਦੇ ਹੌਸਲੇ ਕਿੰਨੇ ਕੁ ਬੁਲੰਦ ਹੋ ਚੁੱਕੇ ਨੇ। ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਭੌ ਨਹੀਂ, ਉਹ ਸਿੱਧਾ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਚੁੱਕੇ ਨੇ। ਤੁਸੀਂ ਵੇਖੋ, ਇੰਜ ਜਾਪਦਾ ਸੀਸੀਟੀਵੀ ਤਸਵੀਰ ਦੇ ਵਿੱਚੋਂ ਦੇਖ ਕੇ ਕਿ ਅ, ਜੋੜੇ ਪਾ ਕੇ ਹੀ ਅੰਦਰ ਆਇਆ ਹੋਇਆ ਇਹ ਚੋਰ। ਇਹਨਾਂ ਨੂੰ ਕੋਈ ਡਰ ਨਹੀਂ, ਕੋਈ ਫਿਕਰ ਨਹੀਂ। ਹਾਲਾਂਕਿ ਉੱਥੇ ਅ, ਮੌਜੂਦ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੰਦਰ ਗੁਟਕਾ ਸਾਹਿਬ ਨੂੰ ਵੀ ਇੱਧਰ ਉੱਧਰ ਸੁੱਟਿਆ ਪਿਆ ਸੀ ਔਰ ਦੂਜੇ ਪਾਸਿਓਂ ਗੋਲਕ ਦੇ ਵਿੱਚੋਂ ਹਜ਼ਾਰਾਂ ਰੁਪਈਆ ਚੋਰੀ ਸੀਗੀ। ਇਹ ਖਬਰ ਜਲੰਧਰ ਦੇ ਫਿਲੌਰ ਤੋਂ ਸਾਹਮਣੇ ਆ ਰਹੀ ਆ। ਉੱਥੇ ਬੀਤੀ ਰਾਤ ਨੂੰ ਜਿਹੜਾ ਕੀ ਆ ਚੋਰਾਂ ਦੇ ਵੱਲੋਂ ਸੰਨ ਲਾਇਆ ਗਿਆ, ਇੱਕ ਦੀਵਾਰ ਨੂੰ ਪਾੜ ਕੇ ਅੰਦਰ ਐਂਟਰ ਹੋ ਕੇ ਅੰਦਰੋਂ ਸਾਰੀਆਂ ਚੀਜ਼ਾਂ ਦੀ ਫਰੋਲਾ ਫਰਾਲੀ ਕੀਤੀ ਗਈ ਆ, ਜਿਸ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਆ। ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ, ਖੁਦ ਦੇਖ ਸਕਦੇ ਹੋ ਕਿਵੇਂ ਚਾਰੇ ਪਾਸੇ ਕਿਵੇਂ ਚੋਰ ਘੁੰਮ ਘੁੰਮ ਕੇ ਨਜ਼ਰ ਆ ਰਿਹਾ, ਦੇਖਦਾ ਪਿਆ, ਸਾਰੇ ਪਾਸੇ ਫਰੋਲਾ ਫਰਾਲੀ ਕੀਤੀ ਜਾ ਰਹੀ ਆ। ਤਾਂ ਇਸ ਘਟਨਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਲਿਖੋ ਕਿ ਇਸ ਦਾ ਕੀ ਹੱਲ ਹੋਣਾ ਚਾਹੀਦਾ ਹੈ, ਕੀ ਇਹ ਜਿਹੜੀਆਂ ਚੋਰੀਆਂ ਚੋਰ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਉਣ ਲੱਗ ਪਏ ਨੇ, ਤਾਂ ਇਹਨਾਂ ਦੇ ਉੱਪਰ ਕਿਸ ਤਰੀਕੇ ਨਾਲ ਠੱਲ ਪਾਈ ਜਾ ਸਕਦੀ ਹੈ ਜਾਂ ਫਿਰ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਕੀ ਕਰਨਾ ਚਾਹੀਦਾ। ਉੱਥੇ ਪ੍ਰਬੰਧਕਾਂ ਨੇ ਹੋਰ ਕੀ ਕੁਝ ਇਸ ਦੇ ਬਾਰੇ ਜਾਣਕਾਰੀ ਦਿੱਤੀ ਆ, ਉਹ ਵੀ ਤੁਸੀਂ ਸੁਣੋ।
ਹਾਂਜੀ।
Nurmahal road, Phillaur, Gopal colony. ਅੱਜ ਸਵੇਰੇ ਜਦੋਂ ਸਾਡੇ ਪਾਠੀ ਸਾਹਿਬਾਨ ਆਏ ਆ, ਉਹਨਾਂ ਨੇ ਦੇਖਿਆ ਕਿ ਪਿੱਛੇ ਵਾਲੀ ਕੰਧ ਪਾੜ ਕੇ ਅਤੇ ਇੱਕ ਚੋਰ ਅੰਦਰ ਐਂਟਰ ਹੋਇਆ ਸੀ ਸੀ ਟੀ ਵੀ ਕੈਮਰੇ ਦੇ ਹਿਸਾਬ ਨਾਲ, ਅਤੇ ਅੰਦਰੋਂ ਸਾਡੀ ਗੋਲਕ ਦੇ ਜੋ ਵੀ ਮਾਇਆ ਸੀ ਉਹ ਲੈ ਕੇ ਗਏ ਆ, ਇੱਕ ਸਿਲੰਡਰ ਲੈ ਕੇ ਗਏ ਆ। ਇਹ ਤੋਂ ਇਲਾਵਾ ਸਾਡੇ ਗੁਟਕਾ ਸਾਹਿਬ ਸਾਹਿਬ ਸੀਗੇ, ਉਹ ਖਿਲਾਰ ਕੇ ਗਏ ਆ ਅਤੇ ਮਹਾਰਾਜ ਜੀ ਦੇ ਸਰੂਪ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਖਿਲਾਰਿਆ ਹੈਗਾ, ਤੋੜ ਭੰਨ ਕੀਤੀ ਹੈਗੀ ਉਹਨਾਂ ਦੀ। ਬਸ ਇੰਨਾ ਕਿ ਅਜੇ ਤੱਕ।
ਕੀ ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ, ਪ੍ਰਸ਼ਾਸਨ ਉਸੇ ਵਕਤ ਦਸ ਪੰਦਰਾਂ ਵੀਹ ਮਿੰਟ 'ਚ ਆ ਗਿਆ ਸੀ।
ਕੀ ਕੋਈ ਸੀਸੀਟੀਵੀ ਕੈਮਰਾ ਲੱਗਾ?
ਜੀ ਹਾਂ।
ਕੈਮਰੇ ਦੇ ਵਿੱਚ ਕੋਈ ਆਇਆ ਬੰਦਾ ਵਿਅਕਤੀ?
ਹਾਂਜੀ, ਇੱਕ ਵਿਅਕਤੀ ਆਇਆ ਜਿਹਦਾ ਮੂੰਹ ਬੰਨਿਆ ਹੋਇਆ ਸੀ।
ਅੱਛਾ ਅੱਛਾ। ਕੀ ਨੀਤੀ ਸੀ ਉਹਨਾਂ ਦੀ?
ਅਤੇ ਉਹਨਾਂ ਦੀ ਨੀਤੀ ਚੋਰੀ ਦੀ ਤਾਂ ਸੀ ਸੀ, ਉਹਦੇ ਨਾਲ ਜਿਹੜਾ ਉਹਨਾਂ ਨੇ ਬੇਅਦਬੀ ਕੀਤੀ ਆ, ਉਹ ਬਹੁਤ ਮਾੜਾ ਕੰਮ ਕੀਤਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਗੁਟਕਾ ਸਾਹਿਬ ਖਿਲਾਰੇ ਗਏ ਆ?
ਹਾਂਜੀ ਹਾਂਜੀ।